ਅੰਮ੍ਰਿਤਸਰ ਨੂੰ ਜਾ ਰਹੇ ਹਾਂ ਔਰ ਪਠਾਨਕੋਟ ਤੋਂ ਚੱਲੇ ਸੀ। ਔਰ ਜਾਣਕਾਰੀ ਵਾਸਤੇ ਲੋਕਾਂ ਤੋਂ ਵੀ ਇੱਕ ਸੁਝਾਅ ਲੈਣਾ ਹੈ ਕਿ ਸੀਟ ਬੈਲਟ ਜ਼ਰੂਰੀ ਕਿਹਨਾਂ ਨੂੰ ਹੈ? ਜਿਹੜਾ ਗੱਡੀ ਚਲਾ ਰਿਹਾ, ਜਿਹੜਾ ਨਾਲ ਬੈਠਾ ਹੈ, ਜੋ ਗੱਡੀ ਦੇ ਅੰਦਰ ਬੈਠੇ ਆ, ਉਹ ਆਮ ਜਨਤਾ ਜਾਂ ਕੋਈ ਆਲਾ ਅਧਿਕਾਰੀ ਜਾਂ ਆਫੀਸਰ ਹੈ, ਕੋਈ ਵੀ ਹੈ, ਸੀਟ ਬੈਲਟ ਕਿਹਨੂੰ ਜ਼ਰੂਰੀ ਹੈ? ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਜ਼ਰੂਰੀ ਹੈ ਜਾਂ ਨਹੀਂ? ਤੁਸੀਂ ਇਲੈਕਸ਼ਨ ਵਿੱਚ ਵੇਖਿਆ ਹੋਵੇਗਾ ਕਿ ਬਹੁਤ ਸਾਰੇ ਜਿੰਨੇ ਵੀ ਇਲੈਕਸ਼ਨ ਦੀ ਕੰਪੇਨਿੰਗ ਕਰਦੇ ਆ, ਉਸ ਦੇ ਵਿੱਚ ਵੇਖਿਆ ਕਿ ਗੱਡੀਆਂ ਦੀਆਂ ਛੱਤਾਂ ਦੇ ਉੱਤੇ ਖੜ੍ਹੇ ਨੇ, ਗੱਡੀਆਂ ਦੀਆਂ ਓਪਨ ਛੱਤਾਂ ਦੇ ਵਿੱਚੋਂ ਬਾਹਰ ਨਿਕਲ ਕੇ ਬੈਠੇ ਨੇ। ਗੱਲ ਬਾਅਦ ਚ ਕਰਦੇ ਆਂ, ਪਹਿਲੇ ਆਪਾਂ ਟੋਲ ਪਲਾਜ਼ੇ ਤੇ ਆ ਗਏ ਆਂ ਔਰ ਟੋਲ ਪਲਾਜ਼ਾ ਲੰਘ ਰਹੇ ਆਂ। ਦੱਸ ਦਈਏ ਕਿ ਅੰਮ੍ਰਿਤਸਰ ਇਹ ਵੇਰਕੇ ਵਾਲਾ ਟੋਲ ਪਲਾਜ਼ਾ, ਇੱਥੇ ਪਹੁੰਚ ਗਏ ਆਂ ਔਰ ਆਹ ਤਸਵੀਰਾਂ ਤੁਹਾਨੂੰ ਪਹਿਲੇ ਟੋਲ ਪਲਾਜ਼ੇ ਦੀਆਂ ਵਿਖਾ ਦਈਏ ਕਿ ਅਸੀਂ ਟੋਲ ਪਲਾਜ਼ੇ ਤੇ ਬੈਠੇ ਆਂ। ਤਾਂ ਪਹਿਲੇ ਅਸੀਂ ਟੋਲ ਪਲਾਜ਼ਾ ਇਹਨਾਂ ਨੂੰ ਟੋਲ ਦੇਵਾਂਗੇ ਔਰ ਹੱਸਦੇ ਹੱਸਦੇ ਟੋਲ ਦੇਵਾਂਗੇ, ਕਿਉਂਕਿ ਅਸੀਂ ਵਧੀਆ ਰੋਡ ਤੋਂ, ਸਾਫ਼ ਰੋਡ ਤੋਂ ਪਹੁੰਚੇ ਆਂ। ਸਾਨੂੰ ਇਹਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਈ। ਅਸੀਂ ਤਾਂ ਟੋਲ ਜ਼ਰੂਰ ਦੇਵਾਂਗੇ। ਬਾਕੀ ਜਿਹੜਾ ਖਾਣਾ ਤੇ ਖਾ ਕੇ ਹਰਾਮ ਕਰਨਾ, ਉਹਨਾਂ ਨੂੰ ਬਹੁਤ ਮੁਸ਼ਕਲਾਂ ਲੱਗਦੀਆਂ। ਆਉਣਾ 6 ਮਹੀਨੇ ਕਿਤੇ ਇੱਕ ਵਾਰ ਹੈ, ਲੇਕਿਨ ਬਸ ਇਹੀ ਚੀਕਾਂ ਕਿ ਬੱਲੇ ਬੱਲੇ, ਟੋਲ ਲੱਗ ਗਿਆ, ਟੋਲ ਲੱਗ ਗਿਆ। ਭਾਜੀ, ਜਿੱਦਣ ਟੋਲ ਬੰਦ ਹੋ ਗਏ, ਸਰਕਾਰ ਨੇ ਪੈਚ ਵਰਕ ਨਹੀਂ ਕਰਨੇ ਸੜਕਾਂ ਦੇ, ਸਰਕਾਰਾਂ ਨੇ ਤੁਹਾਡੀ ਤਸੱਲੀ ਕਰਾ ਦੇਣੀ ਆ। ਤੁਸੀਂ ਲਿੰਕ ਸੜਕਾਂ ਤੁਹਾਡੇ ਪਿੰਡਾਂ ਕੋਲ, ਤੁਹਾਡੇ ਸ਼ਹਿਰ ਦੇ ਵਿੱਚ, ਤੁਹਾਡੇ ਏਰੀਏ 'ਚ ਵੇਖੀਆਂ ਹੋਣਗੀਆਂ। ਤੁਸੀਂ ਵੇਖਿਆ ਕਦੀ ਉਹਨਾਂ ਦੇ ਪੈਚ ਵਰਕ ਹੁੰਦੇ? ਸਰਕਾਰਾਂ ਨੇ ਪੈਚ ਵਰਕ ਤੱਕ ਨਹੀਂ ਕੀਤੇ। ਸਰਕਾਰਾਂ ਜਿਹੜੀਆਂ ਉਹ ਸਿਰਫ ਆਪਣੇ ਕੰਮ ਵੇਖਦੀਆਂ ਔਰ ਤੁਹਾਡੇ ਨਹੀਂ ਵੇਖਦੀਆਂ। ਔਰ ਗੱਲ ਕਰੀਏ ਸੀਟ ਬੈਲਟ ਦੀ ਕਿ ਸੀਟ ਬੈਲਟ ਕਿਹਨੂੰ ਜ਼ਰੂਰੀ ਆ? ਸਿਰਫ ਆਮ ਜਨਤਾ ਨੂੰ, ਆਮ ਲੋਕਾਂ ਨੂੰ, ਜਾਂ ਹੁਣ ਇਹ ਵੋਟਾਂ ਦੇ ਵਿੱਚ ਜੋ ਵੋਟਾਂ ਪੈਂਦੀਆਂ, ਜਦੋਂ ਕੰਪੇਨਿੰਗ ਹੋ ਰਹੀ ਆ, ਜਦੋਂ ਪਿੰਡਾਂ ਪਿੰਡਾਂ ਦੇ ਵਿੱਚ ਰੈਲੀਆਂ ਨਿਕਲ ਰਹੀਆਂ, ਤਾਂ ਜਿਹੜੇ ਪਾਰਟੀਆਂ ਦੇ ਦਾਅਵੇਦਾਰ ਜਾਂ ਪਾਰਟੀਆਂ ਦੇ ਕੁਝ ਇਹੋ ਜਿਹੇ ਆਗੂ ਜੋ ਅੱਗੇ ਹੋ ਕੇ ਗੱਲਾਂ ਕਰਦੇ ਆ, ਜੋ ਵੋਟਾਂ ਮੰਗਦੇ ਨੇ, ਉਹ ਸਾਰੇ ਹੀ ਛੱਤ ਦੇ ਉੱਤੇ ਚੜ੍ਹ ਕੇ ਬੈਠੇ ਹੁੰਦੇ ਆ। ਕੀ ਗੱਲ, ਉਹਨਾਂ ਦਾ ਕੋਈ ਚਲਾਨ ਨਹੀਂ? ਛੱਤਾਂ ਦੇ ਉੱਤੇ ਬਹਿਣ ਦਾ ਕੋਈ ਚਲਾਨ ਨਹੀਂ? ਇਹ ਤੁਸੀਂ ਤਸਵੀਰਾਂ ਜਦੋਂ ਅਸੀਂ ਵਿਖਾਵਾਂਗੇ, ਫਿਰ ਤੁਸੀਂ ਆਪੇ ਹੈਰਾਨ ਹੋਣਾ ਕਿ ਬਹੁਤ ਸਾਰੇ ਏਰੀਏ ਦੇ ਵਿੱਚ ਅਸੀਂ ਜਾਂਦੇ ਆ ਤਾਂ ਇਹੀ ਕੁਝ ਵੇਖਦੇ ਆ ਕਿ ਜਦੋਂ ਇਲੈਕਸ਼ਨ ਹੁੰਦਾ ਤੇ ਫਿਰ ਰੈਲੀ ਨਿਕਲਦੀ ਆ, ਤੇ ਰੈਲੀ ਦੇ ਵਿੱਚ ਵੱਧ ਤੋਂ ਵੱਧ, ਵੱਧ ਤੋਂ ਵੱਧ ਭੀੜ ਜਿਹੜੀ ਆ ਉਹ ਉਸ ਦੇ ਉੱਤੇ ਬੈਠੀ ਹੁੰਦੀ ਆ ਛੱਤਾਂ ਤੇ ਚੜ੍ਹ ਕੇ। ਕੀ ਗੱਲ, ਓਪਨ ਜੋਂਗੇ ਦੇ ਉੱਤੇ ਸੀਟ ਬੈਲਟ ਨਹੀਂ ਜ਼ਰੂਰੀ? ਜੇ ਕਹਿੰਦੇ ਹੋ ਕਿ ਅਸੀਂ ਐਮਐਲਏ ਪੜ੍ਹਿਆ ਲਿਖਿਆ ਬਣਾਇਆ ਜਾਂ ਮੰਤਰੀ ਪੜ੍ਹਿਆ ਲਿਖਿਆ ਬਣਾਇਆ ਜਾਂ ਜੋ ਉਹਦੇ ਨਾਲ ਵਰਕਰ ਤੁਰੇ ਹੋਏ ਆ ਉਹ ਪੜ੍ਹੇ ਲਿਖੇ ਆ, ਤਾਂ ਸੀਟ ਬੈਲਟਾਂ ਉਹਨਾਂ ਦੇ ਕਿਉਂ ਨਹੀਂ ਜ਼ਰੂਰੀ? ਕੀ ਉਹਨਾਂ ਵਾਰੀ ਛੱਤਾਂ ਤੇ ਚੜ੍ਹਨਾ ਮਾਫ ਹੋ ਜਾਂਦਾ? ਕੀ ਉਹਨਾਂ ਵਾਰੀ ਚਲਾਨ ਜਿਹੜੇ ਆ ਉਹ ਖਤਮ ਹੋ ਜਾਂਦੇ ਆ?
ਕੀ ਕਾਰਨ ਹੈ, ਕਿਉਂ ਚਲਾਨ ਜਿਹੜੇ ਆ ਨਹੀਂ ਕੀਤੇ ਜਾਂਦੇ ਇਹਨਾਂ ਚੀਜ਼ਾਂ ਦੇ? ਇਹੋ ਜਿਹੀਆਂ ਗੱਲਾਂ ਤਾਂ ਜ਼ਰੂਰ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਕਿ ਹਰ ਬੰਦਾ ਜਿਹੜਾ ਹੈ, ਜੇ ਉਹਦਾ ਚਲਾਨ ਹੁੰਦਾ 5000 ਦਾ, 10,000 ਦਾ, ਤਾਂ ਇਹਨਾਂ ਦਾ ਕਿਉਂ ਨਹੀਂ? ਇਹਨਾਂ ਨੇ ਆਪਣੇ ਨਾਲ ਵੀ 20 ਜਣਿਆਂ ਨੂੰ ਸਪੋਰਟ ਕੀਤੀ ਹੁੰਦੀ ਆ। ਪਹਿਲਾਂ ਤਾਂ ਸਾਡੇ ਮੰਤਰੀ, ਐਮਐਲਏ ਇਹੋ ਹੀ ਸਿਖਾਉਂਦੇ ਆ ਕਿ ਸੀਟ ਬੈਲਟ ਤੋਂ ਬਿਨਾਂ ਛੱਤ ਤੇ ਬਹਿ ਜਾਓ। ਛੱਤ ਤੇ ਬਹਿ ਕੇ ਤੁਸੀਂ ਰੈਲੀਆਂ ਕੱਢ ਰਹੇ ਹੋ, ਸ਼ਹਿਰਾਂ ਦੇ ਵਿੱਚ ਕੱਢ ਰਹੇ ਹੋ, ਕਿੰਨੀਆਂ ਵੀਡੀਓ ਵਾਇਰਲ ਹੈ। ਵੇਖਦੇ ਆ ਪ੍ਰਸ਼ਾਸਨ ਕਦੋਂ ਕਿਹਨਾਂ ਦੇ ਚਲਾਨ ਕਰਦਾ ਕਿ ਜਾਂ ਜਦੋਂ ਚੋਣ ਜਾਬਤਾ ਲੱਗਦਾ ਜਾਂ ਵੋਟਾਂ ਸ਼ੁਰੂ ਹੁੰਦੀਆਂ ਤਾਂ ਉਸ ਦੇ ਵਿੱਚ ਲਿਖਿਆ ਜਾਂਦਾ ਵਾ ਕਿ ਤੂੰ ਇਸ ਤਰ੍ਹਾਂ ਦੀ ਜਿਹੜੀ ਹੈ ਵੀ ਇਹ ਛੱਤ ਦੇ ਉੱਤੇ ਬਹਿ ਸਕਦੇ ਹੋ, ਛੱਤ ਦੇ ਉੱਤੇ ਬਹਿ ਕੇ ਤੁਸੀਂ ਵੋਟਾਂ ਮੰਗ ਸਕਦੇ ਹੋ। ਔਰ ਕਈ ਵਾਰ ਤਾਂ ਤੁਸੀਂ ਵੇਖਿਆ ਹੋਏਗਾ ਕਿ ਗੱਡੀਆਂ ਦੇ ਵਿੱਚ ਹਾਦਸੇ ਹੋ ਜਾਂਦੇ ਆ। ਹਾਦਸੇ ਅਕਸਰ ਹੀ ਤੁਸੀਂ ਬਹੁਤ ਵਾਰੀ ਵੇਖਿਆ ਹੋਏਗਾ ਕਿ ਤਾਰਾਂ ਬਿਜਲੀ ਦੀਆਂ ਲੰਘਦੀਆਂ, ਰੁੱਖਾਂ ਦੇ ਟਾਹਣੇ ਆ, ਤਾਂ ਜਦੋਂ ਰੈਲੀ ਨਿਕਲਦੀ ਆ ਤਾਂ ਫਿਰ ਉਸ ਵੇਲੇ ਉਹਦੇ ਨਾਲ ਟਕਰਾ ਜਾ। ਕਈ ਵਾਰ ਯੂਪੀ ਬਿਹਾਰ ਤੋਂ ਵੀ ਅਸੀਂ ਆਉਂਦੀਆਂ ਵੇਖੀਆਂ ਖਬਰਾਂ। ਔਰ ਇਹੀ ਕਾਰਨ ਹੈ ਗੱਲ ਕਰਨ ਦਾ ਕਿ ਤੁਸੀਂ ਜਦੋਂ ਵੋਟਾਂ ਲੈਣ ਜਾਂਦੇ ਹੋ ਤਾਂ ਫਿਰ ਜੇ ਚੋਣ ਜਾਬਤਾ ਲੱਗਾ ਤਾਂ ਚੋਣ ਜਾਬਤੇ 'ਚ ਆਮ ਲੋਕਾਂ ਦੀ ਸੀਟ ਬੈਲਟ ਦਾ ਚਲਾਨ ਹੁੰਦਾ ਤੇ ਇਹ ਜਿਹੜੀ 500-700 ਬੰਦੇ ਦੀ ਰੈਲੀ ਹੁੰਦੀ ਹੈ, ਇੱਥੇ ਚਲਾਨ ਕਿਉਂ ਨਹੀਂ ਹੁੰਦੇ? ਇਹਨਾਂ ਨੇ ਕਿਉਂ ਬੈਲਟਾਂ ਲਗਾਈਆਂ ਹੁੰਦੀਆਂ ਨੇ? ਅਸੀਂ ਤੇ ਆਜ਼ਾਦ ਸੋਚ ਨਾਲ ਚੱਲਦੇ ਆਂ, ਆਜ਼ਾਦ ਸੋਚ ਰੱਖਦੇ ਆਂ, ਕਿਉਂਕਿ ਕਿਸਾਨੀ ਜਿਹੜੇ ਆ, ਕਿਸਾਨੀ ਯੋਧੇ ਆ, ਉਹ ਸਿਰਫ ਹੱਕ ਸੱਚ ਨਾਲ ਗੱਲ ਕਰਦੇ ਆ, ਇਹਨਾਂ ਗੱਲਾਂ ਦੇ ਵਿੱਚ ਨਹੀਂ ਪੈਂਦੇ। ਔਰ ਸਾਡੇ ਹੀ ਮੰਤਰੀ, ਸਾਡੇ ਹੀ ਐਮਐਲਏ ਔਰ ਸਾਡੇ ਹੀ ਪਾਰਟੀ ਦੇ ਆਕੇ ਜਿਹੜੇ ਆ, ਉਹੀ ਸੀਟ ਬੈਲਟਾਂ ਤੋਂ ਬਿਨਾਂ ਛੱਤ ਤੇ ਬੈਠੇ ਹੁੰਦੇ ਆ। ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ ਕਿ ਇਹ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਕਈ ਪਰਿਵਾਰਾਂ ਦੇ ਜੀਅ ਜਿਹੜੇ ਆ, ਉਹ ਇਸੇ ਤਰ੍ਹਾਂ ਹਾਦਸੇ ਦੇ ਵਿੱਚ ਰਗੜੇ ਜਾਂਦੇ ਆ। ਅਸੀਂ ਬਾਰ-ਬਾਰ ਇਹੀ ਬੇਨਤੀ ਕਰਾਂਗੇ ਕਿ ਇਹ ਵੇਖਦੇ ਆ ਭਲਾ ਕਿ ਕਿੰਨਾ ਕਿੰਨਾ ਕੁ ਸੁਧਾਰ ਹੁੰਦਾ, ਪ੍ਰਸ਼ਾਸਨ ਕਿੰਨਾ ਕੁ ਸਖਤ ਹੁੰਦਾ ਔਰ ਚੋਣ ਕਮਿਸ਼ਨ ਜਿਹੜਾ ਉਹ ਇਹਦੇ ਵਿੱਚ ਕੀ ਦਿੰਦਾ ਕਿ ਵਾਕਈ ਚੋਣ ਕਮਿਸ਼ਨ ਵਿੱਚ ਲਿਖਿਆ ਹੁੰਦਾ ਕਿ ਤੁਸੀਂ ਪ੍ਰਚਾਰ ਬੱਸ ਦੇ ਉੱਤੇ ਛੱਤ ਤੇ ਬਹਿ ਕੇ ਕਰ ਸਕਦੇ ਹੋ, ਜੋਂਗੇ ਦੇ ਉੱਤੇ ਖਲੋ ਕੇ ਕਰ ਸਕਦੇ ਹੋ, ਗੱਡੀਆਂ ਦੀ ਛੱਤ ਤੇ ਬਹਿ ਕੇ ਚੋਣ ਪ੍ਰਚਾਰ ਕਰ ਸਕਦੇ ਹੋ, ਇਹ ਕਿਤੇ ਲਿਖਿਆ ਹੋਵੇਗਾ? ਚੋਣ ਕਮਿਸ਼ਨ ਨੂੰ ਬੇਨਤੀ ਕਰਦੇ ਆ ਕਿ ਬੜੀ ਵੱਡੀ ਤੁਹਾਡੇ ਕੋਲ ਇਸ ਵੇਲੇ ਜ਼ਿੰਮੇਵਾਰੀ ਹੈ ਕਿ ਤੁਸੀਂ ਇਹਦੇ ਵੱਲ ਧਿਆਨ ਦਿੰਦੇ ਹੋ ਕਿ ਇਹ ਕੀ ਹੁੰਦਾ, ਤੇ ਜੇ ਇਸ ਤਰ੍ਹਾਂ ਹੁੰਦਾ ਤਾਂ ਨੋਟੀਫਿਕੇਸ਼ਨ ਜਿਹੜੀਆਂ ਉਹ ਡਿਸਪਲੇ ਕਰੋ, ਜਿਸ ਦੇ ਨਾਲ ਸਾਨੂੰ ਵੀ ਜਾਣਕਾਰੀ ਮਿਲ ਸਕੇ। ਸਾਡੇ ਹੀ ਕਮੈਂਟ ਬਾਕਸ ਵਿੱਚ ਨੋਟੀਫਿਕੇਸ਼ਨਾਂ ਪਾ ਦਿਓ, ਅਸੀਂ ਵੀ ਵੇਖਾਂਗੇ ਕਿ ਵਾਕਈ ਚੋਣ ਕਮਿਸ਼ਨ ਦੇ ਵਿੱਚ ਫਿਰ ਤਾਂ ਹਰ ਬੰਦਾ ਕਹਿ ਦੇਗਾ ਕਿ ਭਾਜੀ ਮੈਂ ਰੈਲੀ 'ਚ ਜਾ ਰਿਹਾ ਤਾਂ ਕਰਕੇ ਮੈਂ ਸੀਟ ਬੈਲਟ ਨਹੀਂ ਲਗਾਈ, ਭਾਜੀ ਮੈਂ ਤੇ ਹੁਣ ਰੈਲੀ ਵਿੱਚੋਂ ਆਇਆ ਵਾਂ, ਮੈਨੂੰ ਗਰਮੀ ਚੜ੍ਹੀ ਹੋਈ ਆ ਰੈਲੀ ਦੀ, ਇਸ ਕਰਕੇ ਮੈਂ ਸੀਟ ਬੈਲਟ ਨਹੀਂ ਲਗਾਈ, ਇਸ ਕਰਕੇ ਮੇਰੇ ਨਾਲ ਵਾਲੇ ਛੱਤ ਤੇ ਬਹਿ ਗਏ ਆ, ਕਿਉਂਕਿ ਪੂਰੇ ਦਿਨ ਦੀ ਆਦਤ ਪਈ ਆ, 1 ਘੰਟੇ 'ਚ ਲੱਥ ਨਹੀਂ ਚੱਲੀ, ਜਾਂ ਹੁਣ ਮੈਂ ਜਾ ਰਿਹਾ ਰੈਲੀ ਦੇ ਵਿੱਚ ਤਾਂ ਮੈਂ ਗੱਡੀ ਦੀ ਛੱਤ ਤੇ ਬੈਠਾ ਹੋਇਆ।
ਇਹ ਗੱਲਾਂ ਜਿਹੜੀਆਂ ਵਾ ਨਾ, ਇਹ ਜ਼ਰੂਰ ਸ਼ੇਅਰ ਕਰਿਆ ਕਰੋ, ਇਹ ਜ਼ਰੂਰ ਚੀਜ਼ਾਂ ਵੇਖਿਆ ਕਰੋ ਕਿ ਬਹੁਤ ਸਾਰੀਆਂ ਚੀਜ਼ਾਂ, ਹਰ ਇੱਕ ਅੰਗ, ਬਹੁਤ ਸਾਰੀਆਂ ਗੱਲਾਂ ਜਿਹੜੀਆਂ ਵਾ, ਹਰ ਅੰਗ ਦਾ ਇੱਕ ਹਿੱਸਾ ਤੁਹਾਡਾ ਇੱਕ, ਤੁਸੀਂ ਇਹ ਚੀਜ਼ ਨੂੰ ਜਾਣਿਆ ਕਰੋ ਕਿ ਕੀ ਹੈਗਾ ਸੱਚਾਈ, ਕੀ ਗਲਤ ਹੈ ਔਰ ਕਿਉਂ ਇਸ ਤਰ੍ਹਾਂ ਦੇ ਜਿਹੜੇ ਹਾਲਾਤ ਬਣਦੇ ਆ ਕਿ ਆਮ ਬੰਦਾ ਹੀ ਰਗੜਿਆ ਜਾਂਦਾ ਹੈ। ਅਸੀਂ ਤਾਂ ਆਮ ਲੋਕਾਂ ਦੀ ਆਵਾਜ਼ ਬਣਾਂਗੇ। ਸਰਕਾਰਾਂ ਤਾਂ 5 ਸਾਲ ਆਈਆਂ, 7 ਸਾਲ ਆਈਆਂ, 10 ਸਾਲ ਆਈਆਂ, 10 ਸਾਲ ਵਾਲਾ ਵੀ ਆਣ ਕੇ ਹੁਣ ਮੰਗ ਰਿਹਾ ਵੋਟਾਂ, ਮੈਨੂੰ ਵੋਟਾਂ ਦੇ ਦਿਓ, ਮੈਨੂੰ ਵੋਟਾਂ ਦੇ ਦਿਓ। ਉਹ 10 ਸਾਲ ਵਿੱਚ ਤੁਹਾਨੂੰ ਮੰਗਣ ਦੀ ਲੋੜ ਹੀ ਨਾ ਪਵੇ। ਤੁਸੀਂ ਜੇ ਆਪਣੇ ਘਰ ਭਰ ਲਏ ਆ ਤੇ ਲੋਕਾਂ ਦਾ ਵੀ ਕੁਝ ਹੈਲਪ ਕੀਤੀ ਹੁੰਦੀ, ਤੁਹਾਨੂੰ ਵੋਟਾਂ ਆਪੇ ਨਾ ਮੰਗਣੀਆਂ ਪੈਂਦੀਆਂ। ਅਸੀਂ ਬਾਰ-ਬਾਰ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਜਦੋਂ ਵੀ ਅਸੀਂ ਮੁੱਦੇ ਤੇ ਗੱਲ ਕਰਦੇ ਹਾਂ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਤਾਂ ਇਹ ਸੁਝਾਅ ਜਿਹੜੇ ਆਪਣੇ ਕਮੈਂਟ ਬਾਕਸ ਵਿੱਚ, ਬਹੁਤ ਸਾਰੇ ਲੋਕ ਹੋਰ ਕੁਝ ਨਹੀਂ ਕਰਦੇ, ਸਿਰਫ ਗਾਲਾਂ ਕੱਢਦੇ ਆ, ਤੂੰ ਕੀ ਲੈਣਾ, ਤੂੰ ਕੀ ਦੇਣਾ, ਬਸ ਇੰਨਾ ਹੀ ਫਰਕ ਏ। ਔਰ ਸਾਡੀ ਸੋਚ ਆ ਕਿ ਜਦੋਂ ਲੈਣ ਦੇਣ ਤੇ ਗੱਲ ਆ ਗਈ ਤਾਂ ਅਸੀਂ ਆਪਣੇ ਹੱਕ ਲੈਣੇ ਆ, ਅਸੀਂ ਆਵਾਜ਼ ਜਿਹੜੀ ਆ ਉਹ ਚੁੱਕਣੀ ਆ ਜਿਹੜੀ ਸਾਡੇ ਕੰਮ ਦੀ ਗੱਲ ਏ। ਅਸੀਂ ਤਾਂ ਇਹ ਲੈਣ ਦੇਣ ਕਰਦੇ ਆ, ਤਾਂ ਇਹ ਕਰਦੇ ਰਵਾਂਗੇ। ਜਿੰਨੇ ਸਾਨੂੰ ਕਮੈਂਟ ਗਲਤ ਹੋਣਗੇ, ਓਨਾ ਅਸੀਂ ਅੱਗੇ ਜਵਾਬ ਦੇਵਾਂਗੇ। ਅਸੀਂ ਤਾਂ ਇਹੀ ਮੰਗ ਕਰਾਂਗੇ ਕਿ ਇਹ ਜੋ ਇਲੈਕਸ਼ਨ ਹੈ, ਇਸ ਦੇ ਵਿੱਚ ਜੋ ਕੰਪੇਨਿੰਗ ਕੀਤੀ ਜਾਂਦੀ ਹੈ, ਜੋ ਵੋਟਾਂ ਵਾਸਤੇ ਰੈਲੀਆਂ ਕੱਢੀਆਂ ਜਾਂਦੀਆਂ, ਇਸ ਦੇ ਜੌਂਗਿਆਂ ਉੱਤੇ ਖੜ੍ਹੇ, ਇਸ ਦੀਆਂ ਛੱਤਾਂ ਉੱਤੇ ਖੜ੍ਹੇ ਮੰਤਰੀ, MLA ਜਾਂ ਕਈ ਹਾਰੇ ਹੋਏ, ਕੁਝ ਜਿੱਤੇ ਹੋਏ, ਕੁਝ ਹਲਕਾ ਇੰਚਾਰਜ, ਇਹਨਾਂ ਦੇ ਚਲਾਨ ਕਿਉਂ ਨਹੀਂ? ਕਿਸੇ ਦਾ ਬੱਚਾ, ਕਿਸੇ ਦੇ ਦੋ ਜਣੇ ਛੱਤ ਤੇ ਬਹਿ ਕੇ ਇੰਜੋਏ ਕਰ ਲੈਣ, ਕਿਉਂਕਿ ਆਮ ਜਨਤਾ ਇੰਜੋਏ ਨਹੀਂ ਕਰ ਸਕਦੀ, ਲੇਕਿਨ ਇਹਨਾਂ ਦੀ ਅੱਖਾਂ ਦੇ ਸਾਹਮਣੇ 500 ਬੰਦਾ, ਉੱਥੇ ਪੁਲਿਸ ਦੇ ਵੀ ਚੰਗੇ ਚੰਗੇ ਆਫੀਸਰ ਹੁੰਦੇ ਆ, ਉਹ ਵੀ ਨਹੀਂ ਕੋਈ ਗੱਲ ਕਰਦੇ ਕਿ ਭਾਜੀ ਤੁਸੀਂ ਕਰਨਾ ਵਾ, ਆਪਣੀ ਸਟੇਜ ਲਗਾਓ, ਸਟੇਜ ਤੇ ਜਾ ਕੇ ਆਪਣਾ ਪ੍ਰਚਾਰ ਕਰੋ, ਸਟੇਜ ਦੀ ਭਾਵੇਂ ਛੱਤ ਤੇ ਬਹਿ ਜਾਓ, ਉੱਥੇ ਪ੍ਰਚਾਰ ਕਰੋ, ਉੱਥੇ ਲੋਕੀ ਤੁਹਾਨੂੰ ਸੁਣਨ। ਹਾਈਵੇ ਦੇ ਉੱਤੇ ਚੱਲਦਿਆਂ ਤੁਸੀਂ ਬਿਜਲੀ ਦੀਆਂ ਤਾਰਾਂ ਦੇ ਰਿਸਕ, ਉਧਰੋਂ ਪੁਲਿਸ ਨੂੰ ਦੌੜ ਪਾਈ ਹੁੰਦੀ ਆ, ਕਦੀ ਤੁਹਾਡੀਆਂ ਗੱਡੀਆਂ ਨੂੰ ਅੱਗੇ ਕੱਢਣ ਤੇ ਕਦੀ ਪਿੱਛੇ ਕੱਢਣ। ਇਹ ਇਹੋ ਜਿਹੀਆਂ ਜਿਹੜੀਆਂ ਗੱਲਾਂ ਵਾ, ਇਹਨਾਂ ਨੂੰ ਧਿਆਨ ਵਿੱਚ ਰੱਖਿਆ ਕਰੋ, ਇਹ ਵੀਡੀਓ ਸ਼ੇਅਰ ਕਰਿਆ ਕਰੋ, ਤਾਂ ਜੋ ਪੁਲਿਸ ਜਿਹੜੀ ਆ, ਜਦੋਂ ਅਸੀਂ ਪੁਲਿਸ ਦਾ ਸਹਿਯੋਗ ਕਰਦੇ ਆ ਤਾਂ ਸਹਿਯੋਗ ਇਹੀ ਬਣਦਾ ਕਿ ਸਾਡੇ ਮਾਧਿਅਮ ਦੇ ਰਾਹੀਂ ਇਹ ਗੱਲਾਂ ਜਿਹੜੀਆਂ ਸਮਝ ਆ ਜਾਣ। ਪੁਲਿਸ ਸਵੇਰੇ ਕਹਿ ਦੇਵੇ ਕਿ ਕੋਈ ਵੀ ਆਪਣੀ ਗੱਡੀ ਤੋਂ ਬਾਹਰ ਜਿਹੜੀ ਬਾਂਹ ਨਾ ਕੱਢੇ, ਤਾਂ ਕਿਸੇ ਨੇ ਨਹੀਂ ਕੱਢਣੀ। ਗੱਡੀ ਨੂੰ ਲਿਫਾਫਾ ਲੱਗਾ ਹੋਵੇ ਤੇ ਪੁਲਿਸ ਨੂੰ ਲਾਹੁਣ ਦੀ ਜ਼ਿੰਮੇਵਾਰੀ ਬਣ ਜਾਂਦੀ ਆ। ਤੇ ਜੇ ਗੱਡੀ ਦੇ ਵਿੱਚੋਂ ਪੰਜ ਸੱਤ ਜਣੇ ਬਾਹਰ ਨੂੰ ਲੱਤਾਂ ਲਮਕਾਈਆਂ, ਕੋਈ ਛੱਤ ਤੇ ਚੜ੍ਹਿਆ ਵਾ, ਪੁਲਿਸ ਨੇ ਉਹਦੇ ਵੱਲ ਨਹੀਂ ਵੇਖਣਾ, ਕਿਉਂਕਿ ਉਸ ਵੇਲੇ ਸਾਰਿਆਂ ਦੇ ਧਿਆਨ 'ਚ ਨਹੀਂ। ਪੁਲਿਸ ਸੋਚਦੀ ਹੈ ਕਿ ਸ਼ਾਇਦ ਚੋਣ ਕਮਿਸ਼ਨ ਦੀਆਂ ਹਦਾਇਤਾਂ ਹੋਣਗੀਆਂ ਕਿ ਇਸ ਤਰ੍ਹਾਂ ਦਾ ਚੋਣ ਪ੍ਰਚਾਰ ਹੁੰਦਾ। ਚੋਣ ਪ੍ਰਚਾਰ ਵਿੱਚ ਇਸ ਤਰ੍ਹਾਂ ਕੁਝ ਨਹੀਂ ਹੁੰਦਾ। ਜੇ RTI ਦੀ ਨੋਟੀਫਿਕੇਸ਼ਨ ਲੈਣੀ ਹੈ ਤੁਸੀਂ ਚੋਣ ਪ੍ਰਚਾਰ ਦੀ, ਤਾਂ ਤੁਸੀਂ ਉਹਦੇ ਵਿੱਚੋਂ ਵੇਖ ਲਿਓ। ਅਸੀਂ ਤਾਂ ਲੈ ਲਈ ਹੈ, ਅਸੀਂ ਤਾਂ ਵੇਖੀ ਹੈ, ਇਸੇ ਲਈ ਗੱਲ ਕਰ ਰਹੇ ਹਾਂ ਕਿ ਉਹਦੇ ਵਿੱਚ ਇਹੋ ਜਿਹੀਆਂ ਕੋਈ ਗਾਈਡਲਾਈਨਾਂ ਨਹੀਂ ਹੈ ਕਿ ਇਹ ਜਿਹੜੇ ਤੁਸੀਂ ਕੋਈ ਵੀ ਚੋਣ ਪ੍ਰਚਾਰ ਕਰਨਾ ਤੇ ਗੱਡੀਆਂ ਦੀ ਛੱਤਾਂ ਦੇ ਉੱਤੇ, ਕਿ ਇਹ ਜੋ ਤਸਵੀਰਾਂ ਤੁਸੀਂ ਵੇਖਦੇ ਹੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਬਹੁਤ ਸਾਰੇ ਲੋਕਾਂ ਨੂੰ ਇਹ ਜਾਣਕਾਰੀ ਮਿਲ ਸਕੇ ਕਿ ਜ਼ਰੂਰੀ ਨਹੀਂ ਹੈ ਕਿ ਰੈਲੀ ਵਾਲੀਆਂ ਗੱਡੀਆਂ ਦੀ ਛੱਤ ਤੇ ਹੀ ਬੈਠਿਆ ਜਾਵੇ। ਨਹੀਂ, ਤੁਸੀਂ ਆਪਣੇ ਪੰਡਾਲ 'ਚ ਪਹੁੰਚੋ, ਉੱਥੇ ਪਹੁੰਚ ਕੇ ਜਿੰਨਾ ਮਰਜ਼ੀ ਲੋਕਾਂ ਨੂੰ ਦੱਸੋ ਤੁਸੀਂ ਕਿਹੜੇ ਲਿਫਾਫੇ ਵੰਡੇ ਆ, ਕਿਹੜੇ ਅੱਗੇ ਗੱਫੇ ਵੰਡਣੇ ਆ, ਕਿੰਨਾ ਪੈਸਾ ਤੁਹਾਡਾ ਆਇਆ, ਕਿੰਨਾ ਤੁਸੀਂ ਦੇ ਰਹੇ ਹੋ, ਇਹ ਸਾਰਾ ਕੁਝ ਤੁਸੀਂ ਵੇਖਣਾ ਹੈ। ਔਰ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰੋ। ਔਰ ਕਿਉਂ ਲੋਕਾਂ ਨੂੰ ਗੁੰਮਰਾਹ ਕਰਦੇ ਹੋ? ਕਿਉਂ ਲੋਕਾਂ ਦੇ ਮੁੰਡਿਆਂ ਨੂੰ, ਨੌਜਵਾਨਾਂ ਨੂੰ, ਜਵਾਕਾਂ ਨੂੰ ਇਹੋ ਜਿਹੇ ਕੰਮਾਂ 'ਚ ਪਾਉਂਦੇ ਹੋ ਕਿ ਗੱਡੀਆਂ ਦੀਆਂ ਛੱਤਾਂ ਤੇ ਬਹਿ ਬਹਿ ਕੇ ਆਓ ਤੇ ਛੱਤਾਂ ਤੇ ਬਹਿ ਕੇ ਜਾਓ? ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅਸੀਂ ਲਾਈਵ ਜਿੰਨਾ ਪਾਉਂਦੇ ਆ, ਇਹਨੂੰ ਸ਼ੇਅਰ ਕਰਿਆ ਕਰੋ। ਧੰਨਵਾਦ ਆ ਸਾਰੇ ਭਰਾਵਾਂ ਦਾ।